ਸਰ, ਰਾਤ ਇੱਕ ਐਕਸੀਡੈਂਟ ਹੋਇਆ ਜੀ, ਕੀ ਮਾਮਲਾ?
ਰਾਤ ਇੱਕ ਟਿੱਪਰ ਵੱਲੋਂ ਅ, ਸਕੂਟਰ ਸਵਾਰ ਦੇ ਦੋ ਬੱਚੇ ਤੇ ਇੱਕ ਵਿਅਕਤੀ ਨੂੰ ਕੁਚਲਣ ਬਾਰੇ ਸੂਚਨਾ ਮਿਲੀ ਸੀ, ਜਿਸ ਤੇ ਅਵਤਾਰ ਸਿੰਘ ਪੁੱਤਰ ਬਲਵਿੰਦਰ ਕੁਮਾਰ ਵਾਸੀ ਬਲਰ ਕਲੋਨੀ ਹੁਸ਼ਿਆਰਪੁਰ ਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ ਆਰੋਪੀ ਨੂੰ ਮੌਕਾ ਤੇ ਗ੍ਰਿਫਤਾਰ ਕੀਤਾ ਗਿਆ ਹੈ। ਬੱਚਿਆਂ ਦਾ ਪੋਸਟਮਾਰਟਮ ਕਰਾ ਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇੱਕ ਵੀ ਜਿਹੜਾ ਗੰਭੀਰ ਦੱਸਿਆ ਨੌਜਵਾਨ, ਉਹਦਾ ਕੀ?
ਉਹ ਇਲਾਜ ਲਈ ਦਾਖਲ ਹੈ, ਉਹਦੀ ਸੂਚਨਾ ਅੱਗੋਂ ਮਿਲਣ ਤੇ ਉਹਦਾ ਬਿਆਨ ਲਿਖ ਕੇ ਵਿੱਚ ਸ਼ਾਮਲ ਕੀਤਾ ਜਾਏਗਾ।
ਅਗਲੀ ਕਾਰਵਾਈ ਕੀ ਕੀਤੀ ਜਾਵੇ?
ਦੋਸ਼ੀ ਗ੍ਰਿਫਤਾਰ ਕੀਤਾ ਹੈ ਤੇ ਕਾਰਵਾਈ ਕਰਦੇ ਨੇ ਸਾਰੇ।
ਅਮ ਸਰ, ਨਾਂ ਇੱਦਾਂ ਹੈਗੀ ਆ ਜੋਨੀ ਜੀ, ਇਹ ਜਿਹੜੇ ਬੱਚੇ ਮਰੇ ਆ, ਇਹ ਸਾਡਾ ਭਰਾ ਦੇਸਰਾਜ ਆ, ਉਹਦੇ ਵੱਡੇ ਮੁੰਡੇ ਦੇ ਬੱਚੇ ਸੀਗੇ, ਪੋਤੀ ਪੋਤਾ ਉਹਦੇ। ਹਾਂਜੀ, ਉਹ ਉਹਦਾ ਚਾਚਾ ਜਿਹੜਾ ਸੀ ਮੁਕੇਸ਼ ਕੁਮਾਰ, ਉਹਨਾਂ ਨੂੰ ਗੋਲ ਗੱਪੇ ਖਵਾਉਣ ਲਈ ਲੈ ਕੇ ਗਿਆ ਸੀ। ਆ ਕੇ ਤੋਂ ਸਾਈਡ 'ਤੇ ਖੜਾ ਹੋ ਗਿਆ। ਜਦੋਂ ਸਾਈਡ 'ਤੇ ਖੜਾ ਹੋ ਗਿਆ, ਇੱਕ ਮੁੰਡਾ ਹੋਰ ਨਾਲ ਆ ਗਿਆ, ਉਹ ਖੜੋ ਗਿਆ। ਤੇ ਜਿਹੜਾ ਡਰਾਈਵਰ ਸੀ, ਇਹਨੇ ਸ਼ਰਾਬ ਪੀਤੀ ਹੋਈ ਸੀ। ਸ਼ਰਾਬ ਦੇ ਨਸ਼ੇ ਦੇ ਵਿੱਚ ਉਹਨੂੰ ਖਿੱਚ ਕੇ ਲੈ ਆਇਆ, ਫਿਰ ਗੱਡੀ 'ਚ ਗੱਡੀ ਮਾਰੀ। ਤਿੰਨ ਤੇ ਮੌਕੇ ਤੇ ਮਰ ਗਏ ਜੀ, ਸਮਝ ਲਓ। ਇੱਕ ਮੁਕੇਰੀਆਂ ਜਾ ਕੇ ਮਰ ਗਿਆ ਜਿਹੜਾ ਸੀਗਾ ਆਕਾਸ਼, ਤੇ ਦੋ ਇੱਥੇ ਜਿਹੜੇ ਬੱਚੇ ਸੀ ਇੱਥੇ ਐਕਸਪਾਇਰ ਹੋ ਗਏ। ਜਿਹੜਾ ਤੀਜਾ ਮੁੰਡਾ ਸੀ, ਚੌਥਾ ਇਹ ਮੁਕੇਸ਼, ਉਹ ਉੱਥੇ ਜੀ ਅੰਮ੍ਰਿਤਸਰ ਲੈ ਗਏ ਉਹਨਾਂ ਨੂੰ।
ਕਿੰਨੀਆਂ ਮੌਤਾਂ ਹੋਈਆਂ?
ਦੇਖੋ, ਤਿੰਨ ਬੋਤਲਾਂ ਦੱਸਦੇ ਬੰਦੇ, ਮੈਂ ਤਾਂ ਕਿਹਾ ਨਹੀਂ ਇਹਨਾਂ ਬੰਦੇ ਸੀਗੇ ਸਾਰੇ। ਤਿੰਨ ਬੋਤਲਾਂ ਸ਼ਰਾਬ ਦੇ ਦੱਸਦੇ, ਵਿੱਚ ਕੈਪਸੂਲ ਦੱਸਦੇ ਆ, ਹੋਰ ਵੀ ਕੁਝ ਹੋਊਗਾ। ਕਿਉਂਕਿ ਇੱਕ ਪਾਸੇ ਜਿਹੜੀ ਸਰਕਾਰ ਆ, ਇਹ ਨਸ਼ੇ ਵਿਰੁੱਧ ਯੁੱਧ ਕਰੀ ਫਿਰਦੀ ਹੈ, ਤੇ ਫਿਰ ਜੇ ਆਹ ਹਾਦਸਾ ਰਿਹਾ ਤੇ ਮੇਰਾ ਖਿਆਲ ਆ ਵੀ ਦੁਨੀਆ ਕਿੱਥੇ ਜਾਊਗੀ, ਕਿਉਂਕਿ ਬਹੁਤ ਸਾਰਾ ਰਸ਼ ਹੋ ਗਿਆ। ਅਸੀਂ ਮੰਗ ਕਰਦੇ ਹਾਂ ਪੀ ਡਬਲਯੂ ਡੀ ਦੇ ਮਹਿਕਮੇ ਤੋਂ ਵੀ ਤੇ ਜਿਹੜਾ ਸਾਡਾ ਮਹੱਲਾ ਆ, ਇੱਥੇ ਇੱਕ ਤਾਂ ਸਪੀਡ ਬ੍ਰੇਕਰ ਬਣਾਏ ਜਾਣ, ਤਾਂ ਜੋ ਆਉਣ ਵਾਲੇ ਸਮੇਂ ਨੂੰ ਹੋਰ ਹਾਦਸਾ ਨਾ ਹੋਵੇ। ਅਸੀਂ ਤਾਂ ਇਹ ਜਿਹੜਾ ਦੁੱਖ ਆ, ਬੜੇ ਦੁਖੀ ਦਿਲ ਨਾਲ ਅਸੀਂ ਚੱਲ ਰਹੇ ਹਾਂ, ਕਿਉਂਕਿ ਬੱਚੇ ਨਹੀਂ ਮਿਲਦੇ। ਸੋ ਇੱਦਾਂ ਜ਼ਰੂਰੀ ਆ ਕਿ ਜਿਹੜਾ ਹੈਗਾ ਇੱਦਾਂ ਦੇ ਹਾਦਸੇ ਹੋਣੋਂ ਬੰਦ ਹੋਣ, ਇੱਥੇ ਸਾਡੇ ਮਹੱਲੇ 'ਚ ਸਪੀਡ ਬ੍ਰੇਕਰ ਬਣਾਏ ਜਾਣ।
ਸਰ, ਜਿਹੜੇ ਬੱਚਿਆਂ ਦੀ ਡੈਥ ਹੋਈ ਹੈ, ਕੀ ਨਾਮ ਸੀ, ਕਿੰਨੀ ਉਮਰ ਸੀ ਉਹਨਾਂ ਦੀ?
ਦੇਖੋ, ਇੱਕ ਤਾਂ ਪੋਤਾ ਹੀ ਸਾਡਾ ਸੀਗਾ, ਮੇਰੇ ਭਰਾ ਦਾ ਪੋਤਾ ਸੀ, ਉਹਦਾ ਨਾਮ ਸੀਗਾ ਸਮਰ ਜੀ, ਸਮੀਰ। ਸਮੀਰ ਦੀ ਉਮਰ ਪੰਜ ਸਾਲ ਸੀ। ਜਿਹੜੀ ਬੇਟੀ ਸੀ ਪੋਤੀ, ਉਹਦੀ ਛੇ ਸਾਲ ਸੀ, ਛੇ ਪਲੱਸ ਹੋ ਗਈ ਉਹਦੀ।
ਤੇ ਹੋਰ ਹੋਰ ਕਿੱਥੇ ਸੱਟਾਂ?
ਹੋਰ ਜਿਹੜਾ ਮੁਕੇਸ਼ ਸੀਗਾ ਉਹਨਾਂ ਚਾਚਾ, ਉਹਦੇ ਵੀ ਸੱਟਾਂ ਲੱਗੀਆਂ, ਉਹਨੂੰ ਫਿਰ ਅਸੀਂ ਪਹਿਲਾਂ ਦਸੂਹੇ ਭੇਜਿਆ, ਫਿਰ ਅੰਮ੍ਰਿਤਸਰ ਭੇਜਤਾ ਸੀ। ਹੁਣ ਸਟਿਚਾਂ ਸਟੁਚਾਂ ਕਰਕੇ ਕਹਿੰਦੇ ਵੀ ਚਲੋ ਉਹਨੂੰ ਲੈ ਜਾਓ, ਉੱਥੋਂ ਲੈ ਕੇ ਆ ਰਹੇ ਆ।
ਕੀ ਮੰਗ ਕਰਦੇ ਜਿਹੜੇ ਅੰਨੇ ਵਾਹ ਜਿਹੜੇ ਟਿੱਪਰ ਰਾਤ ਨੂੰ ਜਾਂਦੇ, ਦਿਨੇ ਜਾਂਦੇ ਆ, ਸਰਕਾਰ ਹੈ ਵੱਲ ਸੋਚੀ ਕੋਈ ਕੀ ਕਹਿਣਾ ਚਾਹੁੰਦੇ?
ਸਰ, ਮੈਂ ਤਾਂ ਸਰਕਾਰ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਇਹਨਾਂ ਨੂੰ ਠੱਲ ਪਾਈ ਜਾਵੇ। ਜਿਹੜਾ ਮਾਈਨਿੰਗ ਦਾ ਕੰਮ ਆ, ਖਾਸ ਕਰਕੇ ਇੱਧਰੋਂ ਮਾਈਨਿੰਗ ਦਾ ਕੰਮ ਹੋਣ ਕਰਕੇ ਚੱਲਦਾ ਹੈ ਜੀ, ਤੇ ਇਹ ਤੇ ਠੱਲ ਪਾਈ ਜਾਵੇ ਤਾਂ ਜੋ ਜਨਤਾ ਨੂੰ ਰਾਹਤ ਹੋ ਸਕੇ। ਪਿੰਡਾਂ 'ਚ ਵੀ ਬਹੁਤ ਐਕਸੀਡੈਂਟ ਹੁੰਦੇ ਨੇ, ਹਾਜੀਪੁਰ 'ਚ ਬੜੇ ਐਕਸੀਡੈਂਟ ਹੁੰਦੇ।
ਜੀ ਕੀ ਨਾਮ ਆਪਣਾ ਜੀ?
ਮੇਰਾ ਨਾਮ ਰਾਜੀਵ ਕੁਮਾਰ ਜੀ।
ਇਹ ਰਾਤ ਦਾ ਐਕਸੀਡੈਂਟ ਹੋਇਆ ਹੈ, ਕੀ ਹੈ ਪੂਰਾ ਮਾਮਲਾ?
ਇੱਦਾਂ ਸੀਗਾ ਵੀ ਰਾਤ ਦੇ ਤਕਰੀਬਨ ਨੌ ਵੱਜ ਕੇ ਤੀਹ ਕੁ ਮਿੰਟ ਦਾ ਸਮਾਂ ਸੀਗਾ ਤੇ ਬੱਚੇ ਛੋਟੇ ਛੋਟੇ ਦੋ ਬੱਚੇ ਤਿੰਨ ਸੀਗੇ, ਇੱਕ ਮੁੰਡਾ ਗੋਰਾ ਗੋਰਾ ਸੀਗਾ ਤੇ ਇੱਕ ਸਾਡਾ ਚਾਚਾ ਜੀ ਦਾ ਬੇਟਾ ਆਕਾਸ਼ ਸਿੱਧੂ ਸੀਗਾ। ਤੇ ਉਹ ਜਿਹੜਾ ਗੋਰਾ ਬੱਚਾ ਆਪਣੇ ਬੱਚਿਆਂ ਨੂੰ ਗੋਲ ਗੱਪੇ ਖਿਲਾ ਕੇ ਉੱਥੇ ਸਾਈਡ ਤੇ ਖੜੇ ਸੀਗੇ। ਅਚਾਨਕ ਇੱਕ ਟਰੱਕ ਆਇਆ ਬੇਕਾਬੂ ਹੋ ਕੇ, ਉਹਨਾਂ ਦੀ ਐਕਟਿਵਾ ਨੂੰ ਉਹਨੇ ਕੁਚਲ ਦਿੱਤਾ, ਜਿਹਦੇ ਵਿੱਚ ਦੋ ਬੇਟੀ ਛੋਟੇ ਛੋਟੇ ਬੱਚੇ ਤੇ ਸਾਡਾ ਤਕਰੀਬਨ ਅਠਾਈ ਉਨੱਤੀ ਸਾਲ ਦਾ ਇੱਕ ਬੇਟਾ ਸੀਗਾ ਆਕਾਸ਼, ਉਹਦੀ ਮੌਤ ਹੋ ਗਈ ਹੈ।
ਤੇ ਜਿਹੜਾ ਨੌਜਵਾਨ ਇੱਕ ਹੋਰ ਸੀਗਾ ਨਾਲ, ਉਹ ਕਿੱਥੇ ਸੀ ਟਾਈਮ?
ਉਹ ਸਰ ਅੰਮ੍ਰਿਤਸਰ ਇੱਥੋਂ ਡਾਕਟਰ ਸਾਹਿਬ ਨੇ ਸਿਵਲ ਹਸਪੀਟਲ ਤੋਂ ਰੈਫਰ ਕਰ ਦਿੱਤਾ।
ਕੀ ਕੀ ਹਾਲਾਤ ਉਹਨਾਂ ਦੇ ਇਸ ਟਾਈਮ?
ਉਹਦੇ ਹਾਲਾਤ ਵੀ ਬਹੁਤ ਜ਼ਿਆਦਾ ਗੰਭੀਰ ਆ, ਉਹਦੇ ਦੋਨੋਂ ਲੱਤਾਂ ਫ੍ਰੈਕਚਰ ਹੋ ਗਈਆਂ ਦੀਆਂ। ਇੱਕ ਬੇਟੀ ਹੋਰ ਆ, ਉਹ ਹਾਂਜੀ ਉੱਥੇ ਮੁਕੇਰੀਆਂ ਐਡਮਿਟ ਆ।
ਮੱਕੀ ਜੇ ਇਹਦੇ ਟਿੱਪਰ ਨੇ ਹਿੱਟ ਕੀਤਾ, ਕਿੰਨੇ ਉਸ ਟਾਈਮ ਕਿੰਨੇ ਬੱਚਿਆਂ ਨੂੰ ਹਿੱਟ ਕੀਤਾ ਨਹੀਂ?
ਇਹਨੇ ਜੀ ਤਕਰੀਬਨ ਤਿੰਨ ਬੱਚੇ, ਜਿਨ੍ਹਾਂ ਵਿੱਚ ਦੋ ਬੱਚੇ ਛੋਟੇ ਡੈੱਡ ਡੈੱਡ ਹੋ ਗਏ ਤੇ ਦੋ ਦੋ ਮੁੰਡੇ ਵੱਡੇ ਸੀਗੇ, ਇੱਕ ਬੇਟੀ ਛੋਟੀ, ਇੱਕ ਹੋਰ, ਮਤਲਬ ਪੰਜਾਂ ਜਣਿਆਂ ਨੂੰ ਇਹਨਾਂ ਨੇ ਹਿੱਟ ਕੀਤਾ ਜੀ।
ਤੋਂ ਬੱਚੇ ਦੀ ਉਮਰ ਕਿੰਨੀ ਸੀ ਜਿਹੜੇ ਬੱਚੇ ਦੀ ਮੌਤ ਹੋਈ ਹੈ?
ਬੱਚੇ ਦੀ ਉਮਰ ਲਗਭਗ ਜੀ ਕੋਈ ਤਿੰਨ ਜਾਂ ਚਾਰ ਸਾਲ ਵੱਧ ਤੋਂ ਵੱਧ, ਤੇ ਜਿਹੜਾ ਬੇਟਾ ਸੀਗਾ ਜਿਹਦੀ ਡੈਥ ਹੋਈ ਆ ਆਕਾਸ਼ ਦੀ, ਉਹਦੀ ਮੈਕਸਿਮਮ ਅਠਾਈ ਅਠਾਈ ਸਾਲ ਨੀਅਰ ਅਬਾਊਟ।
ਤਿੰਨ ਚਾਰ ਸਾਲ। ਲੱਗ ਲੱਗਦਾ ਨਹੀਂ ਆਏ ਦਿਨ ਇਹ ਟਿੱਪਰਾਂ ਵਾਲੇ ਇੱਦਾਂ ਦੇ ਹਾਦਸੇ ਅੱਗੇ ਵੀ ਇਹਨਾਂ ਦੇ ਐਕਸੀਡੈਂਟ ਹੁੰਦੇ ਆ?
ਬਹੁਤ ਜ਼ਿਆਦਾ ਜੀ, ਸਾਡੇ ਰੋਡ ਤੇ ਤਾਂ ਇੰਨਾ ਕੁ ਜ਼ਿਆਦਾ ਟਿੱਪਰ ਚੱਲਦਾ ਪਿਆ ਔਰ ਬੇਕਾਬੂ ਹੋ ਕੇ ਚੱਲਦੇ, ਪੂਰੇ ਨਸ਼ੇ ਨਾਲ ਧੁੰਦ ਹੋ ਕੇ ਚੱਲਦੇ ਜੀ।
ਤੇ ਹੁਣ ਟਿੱਪਰ ਵਾਲਾ ਅਹ, ਫੜ ਫੜ ਲਿਆ ਗਿਆ?
ਟਿੱਪਰ ਵਾਲੇ ਨੇ ਜਦੋਂ ਹਿੱਟ ਕੀਤਾ ਤੇ ਉਸ ਤੋਂ ਬਾਅਦ ਫਰਾਰ ਹੋ ਗਿਆ ਸੀਗਾ ਜੀ। ਤੇ ਉਹ ਸਾਡੇ ਇੱਥੋਂ ਲਾਗੇ ਗੁਆਂਢ 'ਚ ਮੁੰਡੇ ਹੈਗੇ, ਉਹਨਾਂ ਨੇ ਉਹਨੂੰ ਜਾਂਦੇ ਦੌੜਦੇ ਦੇਖ ਲਿਆ ਸੀ ਤਾਂ ਉਹਨੇ ਉਹਨਾਂ ਨੂੰ ਕਾਬੂ ਕਰ ਲਿਆ।